ਸਤਿ ਸ਼੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਜੋ ਨਵਾਂ ਸਾਲ ਹੈ, ਸਾਲ 2026, ਤੁਹਾਡੇ ਸਾਰਿਆਂ ਲਈ ਖੁਸ਼ੀਆਂ ਤੇ ਬਰਕਤਾਂ ਲੈ ਕੇ ਆਵੇ। ਸਾਰਿਆਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਲਈ ਇਹ ਸਾਲ ਹੈ ਜੋ ਵਧੀਆ ਰਹੇ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਜੋ ਕੰਮ ਤੁਹਾਡੇ 2025 ਦੇ ਵਿੱਚ ਨਹੀਂ ਹੋਏ, ਉਹ 2026 ਦੇ ਵਿੱਚ ਜਾ ਕੇ ਤੁਹਾਡੇ ਸਾਰੇ ਕੰਮ ਹੋਣ। ਪ੍ਰਮਾਤਮਾ ਅੱਗੇ ਇਹੀ ਅਰਦਾਸ ਹੈ। ਅੱਜ ਆਪਾਂ ਗੱਲ ਕਰਾਂਗੇ ਮੇਸ਼ ਤੋਂ ਲੈ ਕੇ ਮੀਨ ਤੱਕ ਕਿ ਕਿਵੇਂ ਦਾ ਰਹੇਗਾ ਸਾਰੀਆਂ ਰਾਸ਼ੀਆਂ ਵਾਲਿਆਂ ਦਾ ਸਾਲ 2026, ਤੇ ਨਾਲ ਤੁਹਾਨੂੰ ਦੇਵਾਂਗੇ ਇੱਕ ਜੋਤਿਸ਼ ਉਪਾਅ ਜੋ ਤੁਸੀਂ ਬਿਨਾਂ ਕੁੰਡਲੀ ਦਿਖਾਏ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦਾ ਕਿਵੇਂ ਦਾ ਰਹੇਗਾ ਸਾਲ 2026। ਸਾਰਿਆਂ ਲਈ ਕੋਈ ਵੀ ਸਾਲ ਇੱਕੋ ਜਿਹਾ ਨਹੀਂ ਰਹਿੰਦਾ, ਕੋਈ ਮਹੀਨਾ ਇੱਕੋ ਜਿਹਾ ਨਹੀਂ ਹੁੰਦਾ। ਕਿਸੇ ਲਈ ਕੋਈ ਸਾਲ ਬਹੁਤ ਵਧੀਆ ਹੁੰਦਾ, ਕਿਸੇ ਲਈ ਕੋਈ ਸਾਲ ਐਵਰੇਜ ਹੁੰਦਾ, ਕਿਉਂਕਿ ਤੁਹਾਡੇ ਨੈਟਿਵ ਚਾਰਟ ਤੇ ਡਿਪੈਂਡ ਕਰਦਾ ਕਿ ਤੁਹਾਡੀ ਕੁੰਡਲੀ ਦੇ ਵਿੱਚ ਗ੍ਰਹਿਾਂ ਦੀ ਕੀ ਸਥਿਤੀ ਹੈ। ਐਸਟ੍ਰੋਲੋਜੀ ਦਾ ਮਤਲਬ ਆਪਣੇ ਆਉਣ ਵਾਲੇ ਸਮੇਂ ਨੂੰ ਬਿਹਤਰ ਬਣਾਉਣਾ ਹੁੰਦਾ ਹੈ। ਜੇ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਸ ਨੂੰ ਘੱਟ ਕਰਿਆ ਜਾ ਸਕਦਾ ਹੈ। ਸਮੇਂ ਦਾ ਪਤਾ ਆਪਾਂ ਲਗਾ ਸਕਦੇ ਹਾਂ ਐਸਟ੍ਰੋਲੋਜੀ ਰਾਹੀਂ ਕਿ ਆਪਣਾ ਆਉਣ ਵਾਲਾ ਸਮਾਂ ਚੰਗਾ ਜਾਂ ਮਾੜਾ ਜਾਂ ਐਵਰੇਜ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦਾ ਜੋ ਸਵਾਮੀ ਹੈ ਉਹ ਹੈ ਮੰਗਲ। ਮੰਗਲ ਦੀ ਪੋਜੀਸ਼ਨ ਹੈ ਜਿਹੜੀ ਉਹ ਨਿਰਭਰ ਕਰਦੀ ਹੈ ਤੁਹਾਡੀ ਕੁੰਡਲੀ ਦੇ ਵਿੱਚ ਕਿਵੇਂ ਦੀ ਹੈ, ਇਸ ਤੇ ਡਿਪੈਂਡ ਕਰਦਾ ਤੁਹਾਡੇ ਬਾਕੀ ਦੇ ਸਟਾਰ ਕਿਵੇਂ ਦੇ ਨੇ। ਖਾਸ ਕਰ ਮੰਗਲ, ਮੰਗਲ ਦੀ ਸਥਿਤੀ ਵਧੀਆ ਤਾਂ ਤੁਹਾਡਾ ਸਾਲ ਵਧੀਆ ਰਹੇਗਾ। ਮੰਗਲ ਦੀ ਪੋਜੀਸ਼ਨ ਵਧੀਆ ਨਹੀਂ ਹੈ ਤੁਹਾਡੀ ਕੁੰਡਲੀ ਦੇ ਵਿੱਚ, ਮੰਗਲ 45 ਦਿਨਾਂ ਦੇ ਬਾਅਦ ਹੈ ਜਿਹੜਾ ਉਹ ਰਾਸ਼ੀ ਪਰਿਵਰਤਨ ਕਰਦਾ ਹੈ। ਜਦੋਂ ਵੀ ਮੰਗਲ ਰਾਸ਼ੀ ਪਰਿਵਰਤਨ ਕਰੇਗਾ, ਜੇਕਰ ਐਂਟੀ ਗ੍ਰਹਿਾਂ ਦੇ ਨਾਲ ਬੈਠੇਗਾ ਤਾਂ ਤੁਹਾਨੂੰ ਪ੍ਰੋਬਲਮ ਕਰੇਗਾ। ਜਦੋਂ ਸਬ ਰਾਸ਼ੀ ਦੇ ਵਿੱਚ ਜਾਏਗਾ, ਉੱਚ ਰਾਸ਼ੀ ਦੇ ਵਿੱਚ ਜਾਏਗਾ ਤੇ ਆਪਣੇ ਮਿੱਤਰ ਗ੍ਰਹਿਾਂ ਦੀ ਸਪੋਰਟ ਮਿਲੇਗੀ ਉਸ ਨੂੰ, ਉਸ ਟਾਈਮ ਤੇ ਤੁਹਾਨੂੰ ਲਾਭ ਦੇਵੇਗਾ। ਮੇਸ਼ ਲਗਨ ਵਾਲਿਆਂ ਦੇ ਸ਼ਨੀ 12ਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ, ਇਸ ਕਰਕੇ ਇਹਨਾਂ ਨੂੰ ਹਸਪੀਟਲ ਦੇ ਥੋੜੇ ਬਹੁਤ ਖਰਚੇ ਰਹਿ ਸਕਦੇ ਨੇ ਤੇ ਹੱਡੀਆਂ ਦੀ ਪ੍ਰੋਬਲਮ ਵੀ ਰਹਿ ਸਕਦੀ ਹੈ। ਮੇਸ਼ ਲਗਨ ਵਾਲਿਆਂ ਨੂੰ ਆਪਣੇ ਮੰਗਲ ਨੂੰ ਸਟਰੋਂਗ ਰੱਖਣਾ ਚਾਹੀਦਾ ਹੈ। ਗਊਸ਼ਾਲਾ ਦੇ ਵਿੱਚ ਤੁਸੀਂ ਗੁੜ ਦਾ ਦਾਨ ਕਰ ਸਕਦੇ ਹੋ, ਜਾਂ ਤੁਸੀਂ ਪਾਣੀ ਦੇ ਵਿੱਚ ਰਿਉੜੀਆਂ ਲੈ ਕੇ ਗੁੜ ਦੀਆਂ ਉਹ ਵੀ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ ਹਰ ਮੰਗਲਵਾਰ, ਜਾਂ ਤੁਸੀਂ ਕਿਸੇ ਗਰੀਬ ਨੂੰ ਵੀ ਦਾਨ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡਾ ਮੰਗਲ ਸਟਰੋਂਗ ਹੋਏਗਾ। 2 ਜੂਨ 2026 ਤੋਂ ਬਾਅਦ ਉੱਚ ਦਾ ਗੁਰੂ ਤੁਹਾਨੂੰ ਕਾਫੀ ਜ਼ਿਆਦਾ ਲਾਭ ਦੇਗਾ ਤੁਹਾਡੇ ਚੌਥੇ ਹਾਊਸ ਦੇ ਵਿੱਚ, ਤਾਂ ਉਹ ਸਮਾਂ ਤੁਹਾਡੇ ਲਈ ਬਿਹਤਰ ਰਹੇਗਾ। ਹੁਣ ਗੱਲ ਕਰਦੇ ਹਾਂ ਆਪਾਂ ਬ੍ਰਿਖ ਲਗਨ ਤੇ ਬ੍ਰਿਖ ਰਾਸ਼ੀ ਵਾਲਿਆਂ ਦੀ। ਬ੍ਰਿਖ ਲਗਨ ਵਾਲਿਆਂ ਦੇ ਸੈਕੰਡ ਹਾਊਸ ਦੇ ਵਿੱਚ ਗੁਰੂ ਚੱਲ ਰਿਹਾ ਹੈ। ਸੈਕੰਡ ਹਾਊਸ ਦਾ ਗੁਰੂ ਧਨ ਦੇ ਵਿੱਚ ਵਾਧਾ ਕਰਵਾਉਂਦਾ ਹੈ। ਸ਼ਨੀ 11ਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ, ਤਾਂ ਕਰਕੇ ਇਹਨਾਂ ਨੂੰ ਲਾਭ ਸਥਾਨ ਦੇ ਵਿੱਚ ਵੀ ਸ਼ਨੀ ਹੋਣ ਦੇ ਕਾਰਨ ਲਾਭ ਵੀ ਜ਼ਿਆਦਾ ਹੋਣਗੇ। ਬਿਜ਼ਨਸ ਕਰ ਰਹੇ ਹੋ ਤਾਂ ਬਿਜ਼ਨਸ ਦੇ ਵਿੱਚ ਤਰੱਕੀ ਹੋਏਗੀ, ਜੌਬ ਕਰ ਰਹੇ ਹੋ ਤਾਂ ਜੌਬ ਦੇ ਵਿੱਚ ਵੀ ਤੁਹਾਡੀ ਪ੍ਰਮੋਸ਼ਨ ਜਿਹੜੀ ਹੈ ਹੋ ਸਕਦੀ ਹੈ। ਬਸ ਤੁਹਾਡੀ ਕੁੰਡਲੀ ਦੇ ਵਿੱਚ ਸ਼ਨੀ ਦੀ ਤੇ ਸ਼ੁੱਕਰ ਦੀ ਪੋਜੀਸ਼ਨ ਵਧੀਆ ਹੋਣੀ ਚਾਹੀਦੀ ਹੈ, ਫੇਰ ਹੀ ਤੁਹਾਨੂੰ ਇਹ ਲਾਭ ਮਿਲਣਗੇ।
ਆਪਣੇ ਸ਼ੁੱਕਰ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਰੂੰ ਮਤਲਬ ਕਾਟਨ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਹੋ ਜਾਂ ਤੁਸੀਂ ਦਹੀਂ ਦਾ ਦਾਨ ਹਰ ਸ਼ੁੱਕਰਵਾਰ ਧਾਰਮਿਕ ਸਥਾਨ ਤੇ ਕਰ ਸਕਦੇ ਹੋ। ਆਪਣੇ ਸ਼ਨੀ ਨੂੰ ਸਹੀ ਕਰਨ ਦੇ ਲਈ ਤੁਸੀਂ ਗਰੀਬਾਂ ਦੀ, ਲੋੜਵੰਦਾਂ ਦੀ ਤੇ ਲੇਬਰ ਕਲਾਸ ਲੋਕਾਂ ਦੀ ਹੈਲਪ ਕਰਦੇ ਰਹੋ, ਮਦਦ ਕਰਦੇ ਰਹੋ ਜਾਂ ਤੁਸੀਂ ਲੰਗਰ ਦੇ ਵਿੱਚ ਕਾਲੇ ਮਾਂਹ ਦੀ ਦਾਲ ਦਾ ਦਾਨ ਕਰ ਸਕਦੇ ਹੋ। ਸ਼ਨੀ ਦੀ ਪੋਜੀਸ਼ਨ ਦੇਖੇ ਬਿਨਾਂ ਲੋਹੇ ਦਾ ਦਾਨ ਤੇ ਤੇਲ ਦਾ ਦਾਨ ਕਦੇ ਵੀ ਨਹੀਂ ਕਰਨਾ ਚਾਹੀਦਾ। ਹੁਣ ਗੱਲ ਕਰਦੇ ਹਾਂ ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ। ਮਿਥੁਨ ਰਾਸ਼ੀ ਵਾਲਿਆਂ ਦਾ ਸਾਲ 2026 ਠੀਕ ਰਹੇਗਾ ਕਿਉਂਕਿ ਇਹਨਾਂ ਦੇ ਲਗਨ ਦਾ ਮਾਲਕ ਬੁੱਧ ਹੈ। ਬੁੱਧ ਜਦੋਂ ਵੀ ਆਪਣੀ ਰਾਸ਼ੀ ਦੇ ਵਿੱਚ ਜਾਏਗਾ, ਉੱਚ ਰਾਸ਼ੀ ਦੇ ਵਿੱਚ ਜਾਏਗਾ ਜਾਂ ਸਬ ਰਾਸ਼ੀ ਦੇ ਵਿੱਚ ਜਾਏਗਾ ਤਾਂ ਇਹਨਾਂ ਨੂੰ ਜਿਹੜਾ ਲਾਭ ਦੇਗਾ। ਇਸ ਟਾਈਮ ਤੇ ਇਹਨਾਂ ਦੇ ਜਿਹੜਾ ਗੁਰੂ ਗ੍ਰਹਿ ਹੈ ਉਹ ਲਗਨ ਦੇ ਵਿੱਚ ਚੱਲ ਰਿਹਾ, ਜੋ ਚੱਲੇਗਾ 2 ਜੂਨ 2026 ਤੱਕ। ਲਗਨ ਦੇ ਵਿੱਚ ਗੁਰੂ ਦਾ ਹੋਣਾ ਬਹੁਤ ਵਧੀਆ ਮੰਨਿਆ ਜਾਂਦਾ ਹੈ, ਤਾਂ ਤੁਹਾਡੀ ਜਿਹੜੀ ਸਿਹਤ ਹੈ ਉਹ ਵੀ ਠੀਕ ਰਹੇਗੀ। 2026 ਨੂੰ ਹੋਰ ਬੈਸਟ ਕਰਨ ਦੇ ਲਈ ਤੁਸੀਂ ਹਰੀ ਮੂੰਗੀ ਕਦੇ-ਕਦੇ ਦਾਨ ਕਰਦੇ ਰਹੋ ਧਾਰਮਿਕ ਸਥਾਨ ਤੇ ਜਾਂ ਤੁਸੀਂ ਹਰੀ ਮੂੰਗੀ ਪੰਛੀਆਂ ਨੂੰ ਪਾਉਂਦੇ ਰਹੋ ਤੇ ਆਪਣੇ ਘਰ ਦੀ ਨਾਰਥ ਸਾਈਡ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ। ਉੱਥੇ ਤੁਸੀਂ ਮੀਂਹ ਦਾ ਪਾਣੀ 10 ਤੋਂ 15 ਲੀਟਰ ਰੱਖ ਸਕਦੇ ਹੋ ਜੇ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ। ਇਸ ਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਲਾਭ ਹੋਏਗਾ। ਇਸ ਦੇ ਲਈ ਤੁਹਾਨੂੰ ਕੁੰਡਲੀ ਦਿਖਾਉਣ ਦੀ ਵੀ ਜ਼ਰੂਰਤ ਨਹੀਂ ਹੈ। ਜੋ ਤੁਹਾਨੂੰ ਮੈਂ ਉਪਾਅ ਦੱਸ ਰਹੀ ਹਾਂ, ਇਹ ਬਿਨਾਂ ਕੁੰਡਲੀ ਦਿਖਾਏ ਵੀ ਤੁਸੀਂ ਕਰ ਸਕਦੇ ਹੋ। ਮਿਥੁਨ ਲਗਨ ਵਾਲਿਆਂ ਦਾ ਜਿਹੜਾ ਸੁਆਮੀ ਹੈ ਉਹ ਹੈ ਬੁੱਧ। ਬੁੱਧ ਨੂੰ ਹਮੇਸ਼ਾ ਸਟਰੋਂਗ ਰੱਖੋ। ਤੁਸੀਂ ਛੋਟੀਆਂ ਕੁੜੀਆਂ ਨੂੰ, 8 ਸਾਲ ਤੋਂ ਛੋਟੀਆਂ ਕੰਨਿਆਂ ਨੂੰ ਤੁਸੀਂ ਕਦੇ-ਕਦੇ ਖਾਣਾ ਦੇ ਸਕਦੇ ਹੋ। ਇਸ ਦੇ ਨਾਲ ਵੀ ਤੁਹਾਨੂੰ ਲਾਭ ਮਿਲਣਗੇ। ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਦਾ ਕਿਵੇਂ ਦਾ ਰਹੇਗਾ ਸਾਲ 2026? ਇਹਨਾਂ ਦੇ ਲਗਨ ਦਾ ਮਾਲਕ ਚੰਦਰਮਾ, ਲਗਨ ਦਾ ਮਾਲਕ ਚੰਦਰਮਾ ਇਹਨਾਂ ਦਾ ਜੇ ਕੁੰਡਲੀ ਦੇ ਵਿੱਚ ਵਧੀਆ ਪੋਜੀਸ਼ਨ ਦੇ ਵਿੱਚ ਹੈ, ਲਗਨ ਦੇ ਵਿੱਚ ਹੈ ਜਾਂ ਆਪਣੀ ਮਿੱਤਰ ਰਾਸ਼ੀ ਦੇ ਵਿੱਚ ਹੈ, ਫਿਰ ਤਾਂ ਇਹ ਮਾਨਸਿਕ ਤੌਰ ਤੇ ਕਾਫੀ ਜ਼ਿਆਦਾ ਵਧੀਆ ਹੁੰਦੇ ਨੇ। ਨਹੀਂ, ਇਹ ਮਾਨਸਿਕ ਤੌਰ ਤੇ ਥੋੜੀ ਪ੍ਰੋਬਲਮ ਦੇ ਵਿੱਚ ਰਹਿ ਸਕਦੇ ਨੇ ਕਿਉਂਕਿ ਚੰਦਰਮਾ ਹਮੇਸ਼ਾ 2.5 ਦਿਨ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ, ਥੋੜੀਆਂ ਡਾਵਾਂਡੋਲ ਸਥਿਤੀਆਂ ਰਹਿ ਸਕਦੀਆਂ ਨੇ। ਤੇ ਇਹਨਾਂ ਦਾ ਗੁਰੂ ਗ੍ਰਹਿ ਹੈ ਜਿਹੜਾ ਉਹ ਵੀ 12ਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ। ਇਹਨਾਂ ਦੀ ਕਿਸਮਤ ਸਥਾਨ ਦਾ ਮਾਲਕ 12ਵੇਂ ਹਾਊਸ ਦੇ ਵਿੱਚ ਹੋਣ ਕਾਰਨ ਫਿਰ ਵੀ ਇਹਨਾਂ ਨੂੰ ਥੋੜ੍ਹੀਆਂ ਬਹੁਤ ਪ੍ਰੋਬਲਮਾਂ ਰਹਿ ਸਕਦੀਆਂ ਨੇ। ਲੇਕਿਨ 2 ਜੂਨ 2026 ਤੋਂ ਇਹਨਾਂ ਦੇ ਗੁਰੂ ਹੈ ਜੋ ਕਿਸਮਤ ਸਥਾਨ ਦਾ ਮਾਲਕ ਹੈ, ਲਗਨ ਦੇ ਵਿੱਚ ਆ ਜਾਏਗਾ। ਉਹ ਟਾਈਮ ਇਹਨਾਂ ਦੇ ਲਈ ਬੈਸਟ ਟਾਈਮ ਹੈ, ਆਪਣਾ ਕੰਮਕਾਰ ਕਰ ਸਕਦੇ ਨੇ ਤੇ ਇਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਵਧੀਆ ਹੁੰਦੀ ਜਾਏਗੀ। ਲਗਨ ਦੇ ਵਿੱਚ ਗੁਰੂ ਥੋੜਾ ਮੋਟਾਪਾ ਤਾਂ ਜ਼ਰੂਰ ਦਿੰਦਾ, ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ, ਬਾਕੀ ਤੁਹਾਡੀ ਸਿਹਤ ਹੈ ਜਿਹੜੀ ਆਲ ਓਵਰ ਵਧੀਆ ਰਹੇਗੀ। ਗੁਰੂ ਦਾ, ਚੰਦਰਮਾ ਦਾ ਤੇ ਮੰਗਲ ਨੂੰ ਹਮੇਸ਼ਾ ਸਪੋਰਟ ਵਧੀਆ ਰੱਖੋ। ਮੰਗਲ ਨੂੰ ਜੇਕਰ ਤੁਸੀਂ ਵਧੀਆ ਰੱਖਦੇ ਹੋ ਤਾਂ ਤੁਹਾਨੂੰ ਲਾਈਫ ਦੇ ਵਿੱਚ ਕਦੇ ਕੋਈ ਪ੍ਰੋਬਲਮ ਨਹੀਂ ਰਹਿੰਦੀ। ਇਸ ਦੇ ਲਈ ਤੁਸੀਂ ਚਾਂਦੀ ਦੇ ਬਰਤਨਾਂ ਦਾ ਇਸਤੇਮਾਲ ਕਰ ਸਕਦੇ ਹੋ ਤੇ ਕੱਚ ਦੇ ਬਰਤਨਾਂ ਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਗੁਰੂ ਨੂੰ ਸਟਰੋਂਗ ਕਰਨ ਦੇ ਲਈ ਤੁਸੀਂ ਪੀਲੀਆਂ ਚੀਜ਼ਾਂ ਦਾ ਦਾਨ ਧਾਰਮਿਕ ਸਥਾਨ ਤੇ ਕਰ ਸਕਦੇ ਹੋ ਜਾਂ ਤੁਸੀਂ ਪੁਖਰਾਜ ਧਾਰਨ ਕਰ ਸਕਦੇ ਹੋ।
ਸਿੰਘ ਲਗਨ ਤੇ ਸਿੰਘ ਰਾਸ਼ੀ ਵਾਲਿਆਂ ਦੇ ਜੋ ਲਗਨ ਦਾ ਮਾਲਕ ਹੈ ਸੂਰਿਆ, ਸੂਰਿਆ ਤਾਂ ਇੱਕ ਮਹੀਨੇ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ। ਸੂਰਿਆ ਜਦੋਂ ਵੀ ਤੁਹਾਡੇ ਲਗਨ ਦੇ ਵਿੱਚ ਆਏਗਾ ਉਦੋਂ ਤੁਹਾਨੂੰ ਲਾਭ ਦੇਵੇਗਾ, ਜਦੋਂ ਵੀ ਤੁਹਾਡੇ ਉੱਚ ਦਾ ਸੂਰਜ ਹੋਏਗਾ ਅਪ੍ਰੈਲ ਦੇ ਵਿੱਚ ਉਦੋਂ ਵੀ ਤੁਹਾਨੂੰ ਲਾਭ ਦੇਵੇਗਾ। ਲੇਕਿਨ ਸ਼ਨੀ ਤੁਹਾਡੇ 8ਵੇਂ ਹਾਊਸ ਦੇ ਵਿੱਚ ਹੋਣ ਕਾਰਨ ਤੁਹਾਨੂੰ ਦਿੱਕਤਾਂ ਪਰੇਸ਼ਾਨੀਆਂ ਰਹਿ ਸਕਦੀਆਂ ਨੇ, ਕਿਉਂਕਿ ਇੱਕ ਤਾਂ ਤੁਹਾਡੇ ਸ਼ਨੀ ਦੀ ਢਈਆ ਚੱਲ ਰਹੀ ਹੈ ਤੇ ਦੂਸਰਾ ਤੁਹਾਡੇ ਲਗਨ ਦੇ ਵਿੱਚ ਕੇਤੂ ਚੱਲ ਰਿਹਾ ਹੈ, ਇਹ ਤੁਹਾਨੂੰ ਪ੍ਰੋਬਲਮ ਦੇ ਸਕਦਾ ਹੈ। ਤੇ ਸ਼ਨੀ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਵੀ ਤੁਹਾਡੇ 10ਵੇਂ ਹਾਊਸ ਤੇ ਪੈ ਰਹੀ ਹੈ, ਤੁਹਾਡੇ ਕੰਮਕਾਰ ਦਾ ਹਾਊਸ ਹੈ, ਕੰਮਾਂ ਕਾਰਾਂ ਨੂੰ ਥੋੜਾ ਸ਼ਨੀ ਪ੍ਰਭਾਵਿਤ ਕਰੇਗਾ। ਸ਼ਨੀ ਨੂੰ ਸਹੀ ਰੱਖਣ ਦੇ ਲਈ ਜੇਕਰ ਤੁਹਾਡੀ ਕੁੰਡਲੀ ਦੇ ਵਿੱਚ ਵੀ ਸ਼ਨੀ 8ਵੇਂ ਹਾਊਸ ਦੇ ਵਿੱਚ ਹੈ ਫਿਰ ਤੁਹਾਨੂੰ ਜ਼ਿਆਦਾ ਪ੍ਰੋਬਲਮਾਂ ਦੇਗਾ। ਸ਼ਨੀ ਨੂੰ ਸਹੀ ਰੱਖਣ ਦੇ ਲਈ ਤੁਸੀਂ ਇੱਕ ਨਾਰੀਅਲ ਲੈ ਕੇ ਸ਼ਨੀਵਾਰ ਦੇ ਦਿਨ ਤੁਸੀਂ ਸ਼ਨੀ ਮੰਦਿਰ ਦੇ ਵਿੱਚ ਚੜਾਉਂਦੇ ਰਹੋ। ਇਸ ਦੇ ਨਾਲ ਸ਼ਨੀ ਤੁਹਾਨੂੰ ਜਿਹੜੇ ਅਸ਼ੁਭ ਲਾਭ ਨੇ ਉਹ ਘੱਟ ਦੇਵੇਗਾ ਤੇ ਅੱਛੇ ਪ੍ਰਭਾਵ ਦੇਣੇ ਸਟਾਰਟ ਕਰ ਦੇਗਾ। ਸ਼ਨੀ ਦੇ ਤੁਸੀਂ ਮੰਤਰ ਜਾਪ ਵੀ ਕਰ ਸਕਦੇ ਹੋ ਤੇ ਨਾਲ ਤੁਸੀਂ ਸੂਰਿਆ ਨੂੰ ਸਟਰੋਂਗ ਰੱਖੋ, ਸੂਰਿਆ ਨੂੰ ਜਲ ਦਿੰਦੇ ਰਹੋ। ਇਸ ਦੇ ਨਾਲ ਤੁਹਾਡਾ ਸਾਲ 2026 ਹੈ ਜਿਹੜਾ ਹੋਰ ਬੈਸਟ ਜਾਏਗਾ। ਤੇ ਤੁਹਾਡੇ 11ਵੇਂ ਹਾਊਸ ਦੇ ਵਿੱਚ 2 ਜੂਨ 2026 ਤੱਕ ਗੁਰੂ ਰਹੇਗਾ, ਜੋ ਕਿ ਬਹੁਤ ਵਧੀਆ, ਲੇਕਿਨ ਫਿਰ ਉਹ ਤੁਹਾਡਾ ਗੁਰੂ ਹੈ ਜਿਹੜਾ 12ਵੇਂ ਹਾਊਸ ਦੇ ਵਿੱਚ ਚਲਾ ਜਾਏਗਾ 2 ਜੂਨ 2026 ਤੋਂ ਬਾਅਦ। ਇੱਥੇ ਗੁਰੂ ਤੁਹਾਨੂੰ ਜ਼ਿਆਦਾ ਬੈਸਟ ਰਿਜ਼ਲਟ ਨਹੀਂ ਦੇਗਾ। ਤੁਹਾਡੇ ਕੁੰਡਲੀ ਦੇ ਹਿਸਾਬ ਨਾਲ ਤੁਹਾਡਾ ਮਿੱਤਰ ਗ੍ਰਹਿ 12ਵੇਂ ਹਾਊਸ ਦੇ ਵਿੱਚ ਜਾ ਕੇ ਉੱਚ ਦਾ ਗੁਰੂ ਤੁਹਾਨੂੰ ਠੀਕ ਠੀਕ ਲਾਭ ਦੇਵੇਗਾ। ਲਗਨ ਦੇ ਵਿੱਚ ਕੇਤੂ ਹੋਣ ਦੇ ਕਾਰਨ ਡੌਗ ਨੂੰ ਖਾਣਾ ਪਾਉਂਦੇ ਰਹੋ। ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਲਈ ਕਿਵੇਂ ਦਾ ਰਹੇਗਾ ਸਾਲ 2026? ਇਹਨਾਂ ਦੇ ਲਗਨ ਦਾ ਮਾਲਕ ਹੈ ਬੁੱਧ, ਬਹੁਤ ਇੰਟੈਲੀਜੈਂਟ ਹੁੰਦੇ ਨੇ। ਬੁੱਧ ਦਾ ਗੋਚਰ ਇਹਨਾਂ ਦੀ ਲਾਈਫ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਬੁੱਧ ਜਦੋਂ ਵੀ ਆਪਣੀ ਰਾਸ਼ੀ ਦੇ ਵਿੱਚ ਜਾਂਦਾ ਹੈ, ਉੱਚ ਦੀ ਰਾਸ਼ੀ ਦੇ ਵਿੱਚ ਜਾਂਦਾ ਹੈ, ਉਦੋਂ ਇਹਨਾਂ ਦਾ ਸਮਾਂ ਜਿਹੜਾ ਬਿਹਤਰ ਹੁੰਦਾ ਹੈ। ਤੇ ਜਦੋਂ ਵੀ ਬੁੱਧ ਨੀਚ ਦਾ ਹੁੰਦਾ ਉਸ ਟਾਈਮ ਤੇ ਇਹਨਾਂ ਨੂੰ ਕੰਮਾਂ ਕਾਰਾਂ ਦੇ ਵਿੱਚ ਰੁਕ ਜਾਣਾ ਚਾਹੀਦਾ ਹੈ। ਲਗਨ ਦੇ ਮਾਲਕ ਨੂੰ ਹਮੇਸ਼ਾ ਸ਼ੁਭ ਰੱਖੋ। ਇਸ ਦੇ ਲਈ ਤੁਸੀਂ ਹਰੀ ਇਲਾਇਚੀ ਦਾ ਕਦੇ-ਕਦੇ ਧਾਰਮਿਕ ਸਥਾਨ ਤੇ ਦਾਨ ਕਰ ਸਕਦੇ ਹੋ। ਤੇ ਦੂਸਰਾ ਤੁਹਾਡਾ ਸ਼ਨੀ ਹੈ ਜੋ 7ਵੇਂ ਹਾਊਸ ਦੇ ਵਿੱਚ ਚੱਲ ਰਿਹਾ, ਲਗਨ ਤੇ ਦ੍ਰਿਸ਼ਟੀ ਪੈ ਰਹੀ ਹੈ। 7ਵੇਂ ਹਾਊਸ ਦਾ ਸ਼ਨੀ ਹੈ ਜਿਹੜਾ ਥੋੜਾ ਤੁਹਾਡੇ ਲਾਈਫ ਪਾਰਟਨਰ ਦੇ ਨਾਲ ਥੋੜੀ ਬਹੁਤ ਜਿਹੜੀ ਪ੍ਰੋਬਲਮਾਂ ਦੇ ਸਕਦਾ ਹੈ। ਬਾਕੀ ਸ਼ਨੀ ਤੁਹਾਡੇ ਲਗਨ ਦਾ ਮਿੱਤਰ ਹੈ, ਹੋਰ ਕੋਈ ਪ੍ਰੋਬਲਮ ਤੁਹਾਨੂੰ ਇੱਥੇ ਸ਼ਨੀ ਨਹੀਂ ਕਰੇਗਾ। ਤੇ ਆਪਣੇ ਬੁੱਧ ਨੂੰ ਸਟਰੋਂਗ ਰੱਖੋ, ਨਾਲ ਆਪਣੇ ਸ਼ੁੱਕਰ ਨੂੰ ਸਟਰੋਂਗ ਰੱਖੋ। ਸ਼ੁੱਕਰ ਜਦੋਂ ਵੀ ਤੁਹਾਡੇ ਲਗਨ ਦੇ ਵਿੱਚ ਆਉਂਦਾ ਤਾਂ ਸ਼ੁੱਕਰ ਹੈ ਜਿਹੜਾ ਉਹ ਨੀਚ ਦਾ ਹੋ ਜਾਂਦਾ ਹੈ, ਲੇਕਿਨ ਸੈਕਿੰਡ ਹਾਊਸ ਦੇ ਵਿੱਚ ਸ਼ੁੱਕਰ ਜਦੋਂ ਵੀ ਜਾਂਦਾ ਉਦੋਂ ਤੁਹਾਨੂੰ ਧਨ ਲਾਭ ਕਰਵਾਉਂਦਾ ਹੈ। ਤਾਂ ਇਸ ਦੇ ਲਈ ਤੁਸੀਂ ਸ਼ੁੱਕਰ, ਸ਼ਨੀ ਤੇ ਬੁੱਧ ਇਹਨਾਂ ਨੂੰ ਸਟਰੋਂਗ ਰੱਖੋ। ਸ਼ੁੱਕਰ ਨੂੰ ਸਟਰੋਂਗ ਕਰਨ ਦੇ ਲਈ ਤੁਹਾਡੇ ਇੱਕ ਤਾਂ ਧਨ ਸਥਾਨ ਦਾ ਮਾਲਕ ਹੈ ਤੇ ਦੂਸਰਾ ਤੁਹਾਡਾ ਕਿਸਮਤ ਸਥਾਨ ਦਾ ਮਾਲਕ ਹੈ। ਕਦੇ-ਕਦੇ ਤੁਸੀਂ ਦਹੀਂ ਹੈ ਜਿਹੜੀ ਉਹ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ। ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦਾ ਸੁਆਮੀ ਗ੍ਰਹਿ ਸ਼ੁੱਕਰ। ਸ਼ੁੱਕਰ ਨੂੰ ਵਧੀਆ ਰੱਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਸ ਟਾਈਮ ਤੇ ਤੁਹਾਡੇ ਜੋ ਰਾਹੂ ਹੈ ਉਹ ਪੰਜਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ, ਜੋ ਪੂਰਾ ਸਾਲ ਰਹੇਗਾ। 6 ਦਸੰਬਰ 2026 ਤੱਕ ਰਾਹੂ ਪੰਜਵੇਂ ਹਾਊਸ ਦੇ ਵਿੱਚ ਰਹੇਗਾ। ਪੰਜਵੇਂ ਹਾਊਸ ਦਾ ਰਾਹੂ ਤੁਹਾਨੂੰ ਜੇ ਸਟੱਡੀ ਕਰ ਰਹੇ ਹੋ ਤਾਂ ਸਟੱਡੀ ਦੇ ਵਿੱਚ ਪ੍ਰੋਬਲਮਾਂ ਦੇਵੇਗਾ। ਜੇ ਤੁਸੀਂ ਬੱਚੇ ਦੀ ਪਲੈਨਿੰਗ ਕਰ ਰਹੇ ਹੋ, ਜੋ ਮੈਰਿਡ ਨੇ, ਤਾਂ ਬੱਚਾ ਹੋਣ ਦੇ ਵਿੱਚ ਵੀ ਪ੍ਰੋਬਲਮ ਹੈ ਇੱਥੇ ਰਾਹੂ ਦੇ ਸਕਦਾ ਹੈ। ਤੇ ਛੇਵੇਂ ਹਾਊਸ ਦੇ ਵਿੱਚ ਹੈ ਜੋ ਸ਼ਨੀ ਚੱਲ ਰਿਹਾ ਹੈ। ਸ਼ਨੀ ਪੂਰਾ ਸਾਲ ਤੁਹਾਡੇ ਛੇਵੇਂ ਹਾਊਸ ਦੇ ਵਿੱਚ ਚੱਲੇਗਾ। ਜੇ ਤੁਸੀਂ ਕੋਈ ਐਗਜ਼ਾਮ ਦੇਣਾ ਚਾਹੁੰਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਸਕਸੈਸਫੁਲ ਹੋ ਸਕਦੇ ਹੋ।
ਅਤੇ ਜੇ ਤੁਸੀਂ ਤੁਹਾਡੇ ਕੋਈ ਕੋਰਟ ਕੇਸ ਚੱਲ ਰਹੇ ਨੇ ਤਾਂ ਉਹ ਵੀ ਤੁਹਾਡੇ ਸਮਾਪਤ ਹੋ ਜਾਣਗੇ, ਕਿਉਂਕਿ ਸ਼ਨੀ ਛੇਵੇਂ ਹਾਊਸ ਦਾ ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਤੇ ਤਾਂ ਛੁਟਕਾਰਾ ਦਵਾਏਗਾ ਹੀ, ਤੇ ਨਾਲ ਤੁਹਾਨੂੰ ਜੇ ਕੋਈ ਕਰਜ਼ਾ ਤੁਹਾਡੇ ਤੇ ਤਾਂ ਉਹ ਵੀ ਤੁਹਾਡਾ ਸਮਾਪਤ ਹੁੰਦਾ ਜਾਏਗਾ। ਤੁਸੀਂ ਆਪਣੇ ਸ਼ਨੀ ਨੂੰ ਸ਼ੁਭ ਰੱਖੋ, ਗਰੀਬਾਂ ਦਾ ਕਦੇ ਵੀ ਹੱਕ ਨਾ ਰੱਖੋ। ਤੁਸੀਂ ਲੇਬਰ ਕਲਾਸ ਲੋਕਾਂ ਦੀ ਮਦਦ ਕਰਦੇ ਰਹਿਣਾ, ਇਸ ਦੇ ਨਾਲ ਸ਼ਨੀ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵੇਗਾ। ਤੇ ਨਾਲ ਤੁਸੀਂ ਕਦੇ-ਕਦੇ ਧਾਰਮਿਕ ਸਥਾਨ ਤੇ ਨਾਰੀਅਲ ਵੀ ਚੜਾ ਸਕਦੇ ਹੋ। ਤੇ ਕਾਲੇ ਤੇ ਨੀਲੇ ਰੰਗ ਤੋਂ ਪਰਹੇਜ਼ ਕਰਨਾ ਥੋੜਾ, ਕਿਉਂਕਿ ਛੇਵੇਂ ਦੇ ਵਿੱਚ ਸ਼ਨੀ ਚੱਲ ਰਿਹਾ ਹੈ। ਵ੍ਰਿਸ਼ਚਿਕ ਲਗਨ ਤੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦਾ ਸੁਆਮੀ ਗ੍ਰਹਿ ਹੈ ਮੰਗਲ, ਲੇਕਿਨ ਇਹਨਾਂ ਨੂੰ ਚੰਦਰਮਾ ਦੀ ਪਾਵਰ ਨੂੰ ਕਾਫੀ ਜ਼ਿਆਦਾ ਅਪ ਰੱਖਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀ ਕਿਸਮਤ ਹਾਊਸ ਦਾ ਮਾਲਕ ਚੰਦਰਮਾ ਤੇ ਇਹਨਾਂ ਦੇ ਲਗਨ ਦੇ ਵਿੱਚ ਜਾ ਕੇ ਚੰਦਰਮਾ ਜਿਹੜਾ ਉਹ ਨੀਚ ਦਾ ਹੋ ਜਾਂਦਾ ਹੈ। ਚੰਦਰਮਾ ਨੂੰ ਸਟਰੋਂਗ ਰੱਖੋਗੇ ਤਾਂ ਤੁਸੀਂ ਮਾਨਸਿਕ ਤੌਰ ਤੇ ਵੀ ਵਧੀਆ ਫੈਸਲੇ ਲੈ ਸਕਦੇ ਹੋ ਲਾਈਫ ਦੇ ਵਿੱਚ। ਚੰਦਰਮਾ ਨੂੰ ਸਟਰੋਂਗ ਰੱਖਣ ਦੇ ਲਈ ਤੁਸੀਂ ਸ਼ਿਵਜੀ ਭਗਵਾਨ ਦੀ ਪੂਜਾ ਕਰਨੀ, ਓਮ ਨਮः ਸ਼ਿਵਾਏ ਦਾ ਜਾਪ ਕਰਨਾ, ਚਿੱਟੀਆਂ ਚੀਜ਼ਾਂ ਦਾ ਦਾਨ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ ਤੁਹਾਡੇ ਲਈ ਕਾਫੀ ਜ਼ਿਆਦਾ ਤੁਹਾਨੂੰ ਰਿਲੈਕਸ ਦੇਵੇਗਾ ਤੇ ਲਾਈਫ ਦੇ ਵਿੱਚ ਸਕਸੈਸ ਦੇਵੇਗਾ। 2026 ਤੁਹਾਡਾ ਵਧੀਆ ਰਹੇਗਾ ਜੇਕਰ ਤੁਸੀਂ ਚਿੱਟੀਆਂ ਚੀਜ਼ਾਂ ਦਾ ਧਾਰਮਿਕ ਸਥਾਨ ਤੇ ਦਾਨ ਕਰਦੇ ਹੋ। ਤੇ ਨਾਲ ਤੁਸੀਂ ਮੰਗਲਵਾਰ ਗੁੜ ਦਾ ਦਾਨ ਕਰ ਸਕਦੇ ਹੋ, ਗੁੜ ਪਾਣੀ ਦੇ ਵਿੱਚ ਵੀ ਪਾ ਸਕਦੇ ਹੋ ਮੰਗਲਵਾਰ, ਜਾਂ ਤੁਸੀਂ ਰੇਵੜੀਆਂ ਦਾ ਦਾਨ ਇਸ ਟਾਈਮ ਤੇ ਕਰ ਸਕਦੇ ਹੋ ਤਾਂ ਕਿ ਤੁਹਾਡਾ ਮੰਗਲ ਵੀ ਅਪ ਰਹੇ ਤੇ ਨਾਲ ਚੰਦਰਮਾ ਦੀ ਸਪੋਰਟ ਲੈ ਸਕਦੇ ਹੋ। ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦਾ ਜੋ ਸੁਆਮੀ ਗ੍ਰਹਿ ਹੈ ਉਹ ਹੈ ਗੁਰੂ ਗ੍ਰਹਿ। ਗੁਰੂ ਗ੍ਰਹਿ ਤੁਹਾਡੇ 7ਵੇਂ ਹਾਊਸ ਦੇ ਵਿੱਚ ਗੋਚਰ ਕਰ ਰਿਹਾ। 2 ਜੂਨ 2026 ਤੋਂ ਬਾਅਦ ਤੁਹਾਡੇ 8ਵੇਂ ਹਾਊਸ ਦੇ ਵਿੱਚ ਜਾਏਗਾ। 7ਵੇਂ ਹਾਊਸ ਦੇ ਵਿੱਚ ਤਾਂ ਤੁਹਾਡੇ ਲਗਨ ਤੇ ਦ੍ਰਿਸ਼ਟੀ ਪੈ ਰਹੀ ਹੈ, ਵਧੀਆ ਰਿਜ਼ਲਟ ਤੁਹਾਨੂੰ ਦੇ ਰਿਹਾ ਹੈ। ਜਦੋਂ ਵੀ 8ਵੇਂ ਹਾਊਸ ਦੇ ਵਿੱਚ ਜਾਏਗਾ, ਜੇ ਤੁਸੀਂ ਕੋਈ ਡੀਪ ਸਟੱਡੀ ਕਰ ਰਹੇ ਹੋ ਜਾਂ PhD ਕਰ ਰਹੇ ਹੋ ਨਾ, ਉਸ ਦੇ ਲਈ ਤੁਹਾਨੂੰ ਕਾਫੀ ਜ਼ਿਆਦਾ ਇੱਥੇ ਗੁਰੂ ਹੈ ਜਿਹੜਾ ਸਪੋਰਟ ਕਰੇਗਾ। ਤੇ ਨਾਲ ਤੁਹਾਡਾ ਸ਼ਨੀ ਹੈ ਜੋ ਚੌਥੇ ਹਾਊਸ ਦੇ ਵਿੱਚ ਚੱਲ ਰਿਹਾ ਹੈ। ਸ਼ਨੀ ਚੌਥੇ ਹਾਊਸ ਦੇ ਵਿੱਚ ਹੋਣ ਦੇ ਕਾਰਨ ਤੁਹਾਡੀ ਘਰ ਤੋਂ ਥੋੜੀ ਦੂਰੀ ਰਹਿ ਸਕਦੀ ਹੈ। ਘਰ ਤੋਂ ਤੁਸੀਂ ਦੂਰ ਜਾਂ ਤਾਂ ਪੜ੍ਹਾਈ ਦੇ ਲਈ ਜਾ ਸਕਦੇ ਹੋ, ਜਾਂ ਕਿਸੇ ਕੰਮਕਾਰ ਦੇ ਲਈ ਜਾ ਸਕਦੇ ਹੋ, ਜਾਂ ਤੁਸੀਂ ਜੇ ਵਿਦੇਸ਼ ਦੇ ਲਈ ਟਰਾਈ ਕਰ ਰਹੇ ਹੋ ਤਾਂ ਵਿਦੇਸ਼ ਦੇ ਵਿੱਚ ਵੀ ਜਾ ਸਕਦੇ ਹੋ। ਆਪਣੀ ਮਾਤਾ ਦੀ ਸਿਹਤ ਦਾ ਧਿਆਨ ਰੱਖੋ ਤੇ ਪੀਲੀਆਂ ਚੀਜ਼ਾਂ ਦਾ ਦਾਨ ਧਾਰਮਿਕ ਸਥਾਨ ਤੇ ਕਰਦੇ ਰਹੋ। ਨਾਨ ਵੈਜ ਤੋਂ ਪਰਹੇਜ਼ ਤੁਹਾਨੂੰ ਕਰਨਾ ਬਹੁਤ ਜ਼ਰੂਰੀ ਹੈ। ਕਿਸੇ ਵੀ ਧਾਰਮਿਕ ਸਥਾਨ ਦੇ ਨਾਲ ਜੁੜ ਕੇ ਰਹੋਗੇ ਤਾਂ ਲਾਈਫ ਦੇ ਵਿੱਚ ਸਕਸੈਸ ਕਰੋਗੇ। ਮਕਰ ਲਗਨ ਤੇ ਮਕਰ ਰਾਸ਼ੀ ਦਾ ਸੁਆਮੀ ਗ੍ਰਹਿ ਹੈ ਸ਼ਨੀ। ਸ਼ਨੀ ਤੁਹਾਡੇ ਲਗਨ ਦਾ ਮਾਲਕ ਥਰਡ ਹਾਊਸ ਦੇ ਵਿੱਚ ਚੱਲ ਰਿਹਾ ਹੈ। ਤੁਹਾਨੂੰ ਥੋੜੀ ਭੱਜ ਨੱਠ ਕਰਵਾ ਸਕਦਾ ਹੈ, ਭੱਜ ਨੱਠ ਦੇ ਨਾਲ ਹੀ ਤੁਹਾਡੇ ਕੰਮ ਹੋਣਗੇ। ਸ਼ਨੀ ਵੈਸੇ ਵੀ ਸਲੋ ਹੈ ਤੇ ਤੁਹਾਨੂੰ ਇੱਥੇ ਹੈ ਜਿਹੜਾ ਬੈਠ ਕੇ ਕਿਸਮਤ ਸਥਾਨ ਦੇ ਵਿੱਚ ਜਿਹੜੀ ਇਹਦੀ ਦ੍ਰਿਸ਼ਟੀ ਪਏਗੀ ਸੱਤਵੀਂ, ਤਾਂ ਕਿਸਮਤ ਤੁਹਾਡੀ ਸਾਥ ਦਿੰਦੀ ਜਾਏਗੀ। 8ਵੇਂ ਹਾਊਸ ਦੇ ਵਿੱਚ ਤੁਹਾਡੇ ਇਸ ਟਾਈਮ ਤੇ ਕੇਤੂ ਚੱਲ ਰਿਹਾ ਹੈ। ਕੇਤੂ ਵੀ 8ਵੇਂ ਹਾਊਸ ਦੇ ਵਿੱਚ ਵਧੀਆ ਤੁਹਾਨੂੰ ਰਿਜ਼ਲਟ ਦੇਵੇਗਾ ਜੇ ਤੁਸੀਂ ਕਿਸੇ ਵੀ ਧਾਰਮਿਕ ਸਥਾਨ ਦੇ ਨਾਲ ਜੁੜ ਕੇ ਰਹਿੰਦੇ ਹੋ, ਜਾਂ ਤੁਸੀਂ ਖੱਟੀਆਂ ਚੀਜ਼ਾਂ ਦਾ ਦਾਨ ਕਰਦੇ ਰਹਿੰਦੇ ਹੋ, ਜਾਂ ਧਾਰਮਿਕ ਸਥਾਨ ਤੇ ਝੰਡਾ ਲਗਾਉਣ ਦੇ ਨਾਲ ਵੀ ਕੇਤੂ ਤੁਹਾਨੂੰ 8ਵੇਂ ਹਾਊਸ ਦਾ ਸਪੋਰਟ ਕਰੇਗਾ। ਸੈਕੰਡ ਹਾਊਸ ਦੇ ਵਿੱਚ ਤੁਹਾਡੇ ਅਜੇ ਉਹ ਰਾਹੂ ਚੱਲ ਰਿਹਾ ਹੈ। ਰਾਹੂ ਕੀ ਹੈ, ਅਚਾਨਕ ਤੁਹਾਨੂੰ ਧਨ ਲਾਭ ਵੀ ਦੇ ਸਕਦਾ, ਅਚਾਨਕ ਤੁਹਾਨੂੰ ਧਨ ਹਾਨੀ ਵੀ ਰਾਹੂ ਇੱਥੇ ਦੇ ਸਕਦਾ। ਆਪਣੀ ਬੋਲ ਚਾਲ ਤੇ ਥੋੜਾ ਕੰਟਰੋਲ ਰੱਖੋ, ਬੋਲਬਾਣੀ ਨੂੰ ਵਧੀਆ ਰੱਖੋਗੇ ਤਾਂ ਤੁਹਾਡੇ ਜਿਹੜੇ ਕੰਮ ਨੇ ਉਹ ਬਣਦੇ ਜਾਣਗੇ। ਵੈਸੇ ਵੀ ਕੁੰਭ ਰਾਸ਼ੀ ਦੇ ਵਿੱਚ ਜਦੋਂ ਵੀ ਰਾਹੂ ਹੁੰਦਾ ਤਾਂ ਧਨ ਲਾਭ ਦਿੰਦਾ। ਕੁੰਭ ਰਾਸ਼ੀ ਦੇ ਵਿੱਚ ਰਾਹੂ ਤੇ ਕੰਨਿਆ ਰਾਸ਼ੀ ਦੇ ਵਿੱਚ ਰਾਹੂ ਦਾ ਹੋਣਾ ਵਧੀਆ ਮੰਨਿਆ ਜਾਂਦਾ ਹੈ।
ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦਾ ਜੋ ਲਗਨ ਦਾ ਸਵਾਮੀ ਉਹ ਹੈ ਸ਼ਨੀ। ਸ਼ਨੀ ਤੁਹਾਡੇ ਇਸ ਟਾਈਮ ਤੇ 12ਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ। 12ਵੇਂ ਹਾਊਸ ਦਾ ਸ਼ਨੀ ਹਸਪੀਟਲ ਦੇ ਖਰਚੇ ਕਰਵਾ ਸਕਦਾ ਹੈ। ਜੇਕਰ ਤੁਸੀਂ ਵਿਦੇਸ਼ ਦੇ ਨਾਲ ਜੁੜੇ ਹੋਏ ਹੋ, ਵਿਦੇਸ਼ ਨਾਲ ਸੰਬੰਧਿਤ ਕੋਈ ਕੰਮਕਾਰ ਕਰ ਰਹੇ ਹੋ ਜਾਂ ਤੁਸੀਂ ਵਿਦੇਸ਼ ਦੇ ਵਿੱਚ ਰਹਿ ਰਹੇ ਹੋ, ਫਿਰ ਤਾਂ ਤੁਹਾਨੂੰ ਇੱਥੇ ਜਿਹੜਾ ਸ਼ਨੀ ਉਹ ਲਾਭ ਦੇਵੇਗਾ। ਲੇਕਿਨ ਜੇ ਤੁਸੀਂ ਇੱਥੇ ਹੀ ਕੋਈ ਕੰਮਕਾਰ ਕਰ ਰਹੇ ਹੋ ਤਾਂ 12ਵੇਂ ਹਾਊਸ ਦਾ ਸ਼ਨੀ ਤੁਹਾਨੂੰ ਥੋੜ੍ਹੀਆਂ ਬਹੁਤ ਪ੍ਰੋਬਲਮਾਂ ਦੇ ਸਕਦਾ ਹੈ। ਲਗਨ ਦਾ ਮਾਲਕ ਜਦੋਂ ਵੀ 12ਵੇਂ ਹਾਊਸ ਦੇ ਵਿੱਚ ਜਾਂਦਾ ਤਾਂ ਖਰਚੇ ਵਧਾ ਦਿੰਦਾ ਹੈ। ਤੇ ਤੁਹਾਡੇ ਲਗਨ ਦੇ ਵਿੱਚ ਰਾਹੂ ਚੱਲ ਰਿਹਾ ਹੈ ਤੇ 7ਵੇਂ ਹਾਊਸ ਦੇ ਵਿੱਚ ਕੇਤੂ ਚੱਲ ਰਿਹਾ ਤੇ ਲਗਨ ਦੇ ਵਿੱਚ ਦ੍ਰਿਸ਼ਟੀ ਹੈ ਕੇਤੂ ਦੀ। ਰਾਹੂ ਲਗਨ ਦੇ ਵਿੱਚ ਤੁਹਾਨੂੰ ਸਿਹਤ ਸੰਬੰਧੀ ਪ੍ਰੋਬਲਮ ਦੇ ਸਕਦਾ ਹੈ ਤੇ ਤੁਹਾਨੂੰ ਮਾਨਸਿਕ ਤੌਰ ਤੇ ਥੋੜਾ ਤੁਸੀਂ ਡਾਵਾਂਡੋਲ ਸਥਿਤੀਆਂ ਤੁਹਾਡੀਆਂ ਰਹਿ ਸਕਦੀਆਂ ਨੇ। 7ਵੇਂ ਹਾਊਸ ਦਾ ਕੇਤੂ, ਤੁਸੀਂ ਜੇਕਰ ਮੈਰਿਡ ਹੋ ਤਾਂ ਮੈਰਿਡ ਲਾਈਫ ਦੇ ਵਿੱਚ ਥੋੜ੍ਹੀਆਂ ਬਹੁਤ ਦਿੱਕਤਾਂ ਕੇਤੂ ਇੱਥੇ ਤੁਹਾਨੂੰ ਦੇਵੇਗਾ, ਤੁਹਾਡਾ ਮਨ ਮੁਟਾਵ ਹੋ ਸਕਦਾ ਹੈ। ਕੇਤੂ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਖੱਟੀਆਂ ਚੀਜ਼ਾਂ ਦਾ ਦਾਨ ਹੈ ਜਿਹੜਾ ਧਾਰਮਿਕ ਸਥਾਨ ਤੇ ਦਿੰਦੇ ਰਹੋ। ਇਸ ਦੇ ਨਾਲ ਕੇਤੂ ਇੱਥੇ ਸ਼ਾਂਤ ਰਹੇਗਾ। ਤੇ ਲਗਨ ਦੇ ਮਾਲਕ ਸ਼ਨੀ ਨੂੰ ਸਟਰੋਂਗ ਕਰਨ ਦੇ ਲਈ ਕੁੱਤਿਆਂ ਨੂੰ ਖਾਣਾ ਪਾਉਂਦੇ ਰਹਿਣਾ ਬਹੁਤ ਜ਼ਰੂਰੀ ਹੈ ਤੁਹਾਡੇ ਲਈ। ਬਾਕੀ ਤੁਹਾਡੀ ਕੁੰਡਲੀ ਤੇ ਡਿਪੈਂਡ ਹੈ ਕਿ ਤੁਹਾਡੀ ਕੁੰਡਲੀ ਦੇ ਵਿੱਚ ਗ੍ਰਹਿਾਂ ਦੀ ਕੀ ਸਥਿਤੀ ਹੈ ਤੇ ਤੁਹਾਡੀ ਕਿਹੜੀ ਮਹਾਦਸ਼ਾ ਚੱਲ ਰਹੀ ਹੈ। ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦਾ ਜੋ ਸਵਾਮੀ ਹੈ ਉਹ ਹੈ ਗੁਰੂ। ਗੁਰੂ ਤੁਹਾਡੇ ਲਗਨ ਤੋਂ ਚੌਥੇ ਹਾਊਸ ਦੇ ਵਿੱਚ ਚੱਲ ਰਿਹਾ, ਜੋ ਕਿ ਬਹੁਤ ਵਧੀਆ। ਚੌਥੇ ਦਾ ਗੁਰੂ ਹਮੇਸ਼ਾ ਹੀ ਸ਼ੁਭ ਫਲ ਦਿੰਦਾ ਤੇ ਅੱਗੇ 2 ਜੂਨ 2026 ਤੋਂ ਪੰਜਵੇਂ ਹਾਊਸ ਦੇ ਵਿੱਚ ਗੁਰੂ ਜਾਏਗਾ, ਉੱਥੇ ਜਾ ਕੇ ਵੀ ਤੁਹਾਨੂੰ ਲਾਭ ਦੇਵੇਗਾ। ਲੇਕਿਨ ਸਾਲ 2026 ਦੇ ਵਿੱਚ ਤੁਹਾਡੇ ਲਗਨ ਦੇ ਵਿੱਚ ਸ਼ਨੀ ਚੱਲ ਰਿਹਾ ਹੈ, ਜੋ ਪੂਰਾ ਸਾਲ ਲਗਨ ਦੇ ਵਿੱਚ ਰਹੇਗਾ। ਲਗਨ ਦਾ ਸ਼ਨੀ ਤੁਹਾਨੂੰ ਥੋੜਾ ਆਲਸੀ ਬਣਾਏਗਾ। ਅੱਜ ਦਾ ਕੰਮ ਤੁਸੀਂ ਕੱਲ ਤੇ ਟਾਲੋਗੇ ਤੇ ਤੁਹਾਨੂੰ ਲੇਜ਼ੀਪਨ ਸ਼ਨੀ ਦੇ ਸਕਦਾ ਹੈ। ਸ਼ਨੀ ਨੂੰ ਸ਼ੁਭ ਕਰਨ ਦੇ ਲਈ ਕਾਲੀਆਂ ਚੀਜ਼ਾਂ ਦਾ ਦਾਨ ਜਾਂ ਕਾਲੇ ਕੰਬਲ ਇਸ ਟਾਈਮ ਤੇ ਤੁਸੀਂ ਗਰੀਬਾਂ ਨੂੰ ਦਾਨ ਕਰ ਸਕਦੇ ਹੋ। ਕਾਲੇ ਤੇ ਚਿੱਟੇ ਕੰਬਲ ਦੇਣ ਦੇ ਨਾਲ ਸ਼ਨੀ ਤੇ ਕੇਤੂ ਦੋਵੇਂ ਹੀ ਸ਼ੁਭ ਫਲ ਦਿੰਦੇ ਨੇ। ਸਰਦੀ ਦਾ ਮੌਸਮ ਹੈ, ਜੇਕਰ ਤੁਸੀਂ ਕਾਲੇ ਕੰਬਲ ਗਰੀਬਾਂ ਨੂੰ ਦਾਨ ਕਰਦੇ ਹੋ ਤਾਂ ਤੁਹਾਨੂੰ ਲਗਨ ਦਾ ਸ਼ਨੀ ਸ਼ੁਭ ਲਾਭ ਦੇਵੇਗਾ। ਪੀਲੀਆਂ ਚੀਜ਼ਾਂ ਦਾ ਦਾਨ ਵੀ ਤੁਸੀਂ ਧਾਰਮਿਕ ਸਥਾਨ ਤੇ ਕਰਦੇ ਰਹੋਗੇ ਤਾਂ ਤੁਹਾਡੇ ਲਗਨ ਦਾ ਮਾਲਕ ਹੈ ਜਿਹੜਾ ਹੋਰ ਸਟਰੋਂਗ ਹੋਵੇਗਾ। ਜਿਵੇਂ ਜਿਵੇਂ ਗ੍ਰਹਿਾਂ ਦਾ ਗੋਚਰ ਹੋਏਗਾ, ਉਵੇਂ ਉਵੇਂ ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਜੋ ਪੂਰੇ ਸਾਲ ਦਾ ਗ੍ਰਹਿਾਂ ਦਾ ਗੋਚਰ ਹੈ, ਉਸ ਤੇ ਆਪਾਂ ਵੀਡੀਓ ਡਿਟੇਲ ਦੇ ਵਿੱਚ ਪਾ ਚੁੱਕੇ ਹਾਂ ਸਾਰੇ ਲਗਨ ਤੇ ਸਾਰੀਆਂ ਰਾਸ਼ੀਆਂ ਵਾਲਿਆਂ ਬਾਰੇ, ਉਸ ਤੇ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਕੁੰਭ ਤੇ ਮੀਨ ਦੋ ਰਾਸ਼ੀਆਂ ਰਹਿ ਗਈਆਂ, ਇਹਨਾਂ ਤੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ 2-4 ਦਿਨਾਂ ਦੇ ਵਿੱਚ ਇਹਨਾਂ ਤੇ ਵੀ ਵੀਡੀਓ ਪਾ ਦਿਆਂਗੇ। ਜੋ ਤੁਹਾਨੂੰ ਇਹ ਮੈਂ ਉਪਾਅ ਦੱਸੇ ਨੇ, ਇਹ ਤੁਸੀਂ ਬਿਨਾਂ ਕੁੰਡਲੀ ਦਿਖਾਏ ਵੀ ਉਪਾਅ ਕਰ ਸਕਦੇ ਹੋ। ਇਸ ਦੇ ਨਾਲ ਕੋਈ ਤੁਹਾਨੂੰ ਜੋ ਨੁਕਸਾਨ ਨਹੀਂ ਹੋਏਗਾ। ਜੋ ਜ਼ਿਆਦਾ ਉਪਾਅ ਕਰਨੇ ਨੇ ਤਾਂ ਤੁਸੀਂ ਕੁੰਡਲੀ ਦਿਖਾ ਕੇ ਹੀ ਕਰਨੇ ਨੇ। ਜੇ ਤੁਸੀਂ ਕੋਈ ਸਟੋਨ ਪਾਉਣਾ ਤਾਂ ਉਹ ਵੀ ਤੁਸੀਂ ਕੁੰਡਲੀ ਦਿਖਾ ਕੇ ਹੀ ਪਾਉਣਾ। ਇਹ ਸੀ ਜੀ 12 ਰਾਸ਼ੀਆਂ ਦਾ ਸਾਲ 2026 ਦਾ ਰਾਸ਼ੀਫਲ। ਆਪਣੇ ਕਰਮ ਵਧੀਆ ਰੱਖੋਗੇ ਤਾਂ ਤੁਸੀਂ ਲਾਈਫ ਦੇ ਵਿੱਚ ਸਕਸੈਸ ਕਰੋਗੇ। ਉਤਾਰ ਤੇ ਚੜ੍ਹਾਵ ਇਹ ਲਾਈਫ ਦੇ ਵਿੱਚ ਚੱਲਦੇ ਰਹਿਣਗੇ, ਲੇਕਿਨ ਜਦੋਂ ਆਪਾਂ ਕੋਈ ਪੁੰਨਦਾਨ ਕਰਦੇ ਹਾਂ ਤੇ ਆਪਣੇ ਕਰਮ ਵਧੀਆ ਰੱਖਦੇ ਹਾਂ ਤਾਂ ਉਸ ਦੇ ਵਿੱਚ ਜਿਹੜਾ ਉਹਨਾਂ ਨੂੰ ਘੱਟ ਕੀਤਾ ਜਾ ਸਕਦਾ ਹੈ।
ਜੇ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਵਿੱਚੋਂ ਆਪਾਂ ਜਲਦੀ ਨਿਕਲ ਜਾਂਦੇ ਹਾਂ। ਕੋਈ ਨਾ ਕੋਈ ਆਪਾਂ ਨੂੰ ਰਸਤੇ ਜਿਹੜੇ ਉਹ ਮਿਲ ਜਾਂਦੇ ਨੇ ਪੁੰਨ ਤੇ ਦਾਨ ਕਰਨ ਦੇ ਨਾਲ ਤੇ ਆਪਣੇ ਕਰਮ ਨੇ ਜਿਹੜੇ ਉਹ ਵਧੀਆ ਰੱਖਣ ਦੇ ਨਾਲ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਜੋਤਿਸ਼ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ, ਤਿਥੀਆਂ ਦੇ ਹਿਸਾਬ ਨਾਲ ਤੇ ਵਾਸਤੂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।